ਲਓ ਵੀ ਦੋਸਤੋ, ਅੱਜ ਫੇਰ ਇੱਕ ਨਵੀਂ ਜੀ ਡੈਸਟੀਨੇਸ਼ਨ ਤੇ ਆ ਗਏ ਹਾਂ ਆਪਾਂ। ਸੋ ਅਸੀਂ ਤੁਹਾਨੂੰ ਚਾਹੁੰਦੇ ਸੀ ਵੀ ਕੁਛ ਨਾ ਕੁਛ ਅੱਜ ਫੇਰ ਤੋਂ ਨਵੇਂ ਇੱਕ ਵਧੀਆ ਜੀ ਜਗ੍ਹਾ ਦਿਖਾਈਏ, ਜੋ ਕਿ ਇਹ ਤੁਸੀਂ ਦੇਖ ਰਹੇ ਹੋ ਮੇਰੇ ਸਾਹਮਣੇ ਇੱਕ ਬੀਚ ਹੈ, ਬਹੁਤ ਹੀ ਪਿਆਰੀ ਤੇ ਨਿਊ New Brlghton, ਹਾਂ, ਮਰੀਨ ਪੀਡੀਏ, ਓਕੇ।
New Brighton Brighton
ਤੇ ਹਾਂ, ਇਹ ਮੈਂ ਦਿਖਾਵਾਂ ਤੁਹਾਨੂੰ, ਇਹ ਆਹ ਲਿਖਿਆ, ਇਹੀ ਹੈ ਨਾ ਨਿਊ ਬ੍ਰਾਈਟਨ ਦਾ। ਠੀਕ ਹੈ ਜੀ, ਇੱਥੇ ਆਪਾਂ ਆਵਾਂਗੇ। ਸੋ ਬੜੇ ਪਿਆਰੇ ਫੁੱਲ ਨੇ ਤੇ ਹੁਣ ਆਪਾਂ ਜਾਂਦੇ ਆ ਉਸ ਜਗ੍ਹਾ ਤੇ, ਤੁਹਾਨੂੰ ਦਿਖਾਵਾਂਗੇ ਤੇ ਕੁਝ ਚੀਜ਼ਾਂ ਤੇ ਆਪਾਂ ਘੁੰਮਾਂਗੇ, ਨਾਲ ਇੱਥੇ ਇੰਜੋਏ ਕਰਾਂਗੇ। ਇਹ ਸਾਈਡ ਵੀ ਜਾਵਾਂਗੇ ਤੇ ਆਪਾਂ ਇੱਧਰ ਵੀ ਜਾਵਾਂਗੇ।
ਇੱਧਰ
ਤਾਂ ਚੱਲਦੇ ਆਂ ਵੀ, ਬਣੇ ਰਹੋ ਸਾਡੇ ਵੀਡੀਓ ਤੇ। ਜੇ ਕੋਈ ਸਵਾਲ ਹੁੰਦਾ ਤੁਹਾਡਾ ਤਾਂ ਮੈਨੂੰ ਜ਼ਰੂਰ ਕਰਿਓ ਤੇ ਕੋਸ਼ਿਸ਼ ਕਰਾਂਗੇ ਤੁਹਾਡੇ ਸਵਾਲਾਂ ਦਾ ਬੜਾ ਮੁਹੱਬਤ ਭਰਿਆ ਵੀ ਜਵਾਬ ਦਈਏ ਤੇ ਤੁਹਾਨੂੰ ਦੱਸੀਏ। ਤੇ New Brlghton library to get nice. ਤੇ ਇਹ ਕਹਿੰਦੇ ਜੀ ਥੋੜਾ ਜਿਹਾ ਵੱਖਰੀ ਜਿਹੀ ਕਿਸਮ ਦੀ ਹੈ ਤੇ ਦੇਖ ਕੇ ਤੁਹਾਨੂੰ ਬੜੀਆ ਲੁਤਫ ਆਊਗਾ। ਤਾਂ ਠੀਕ ਹੈ, ਪਹੁੰਚ ਗਏ ਆਪਾਂ, ਤੁਹਾਨੂੰ ਦਿਖਾਉਣੇ ਆ। ਲਓ ਜੀ, ਇਹ ਆ ਗਏ ਆਪਾਂ, ਇਹ ਘੰਟਾ ਘਰ ਹੈ ਜੀ। ਤੇ the clock and the tower here donated ਦਾ, ਇਹ ਕਿਸੇ ਨੇ ਡੋਨੇਟਡ ਕੀਤਾ ਹੈ ਹਨਾ, ਅਗਸਤ ਚਾਰ ਅਠਾਰਾਂ ਸੌ
ਨਾਟ
ਅਠਾਰਾਂ ਸੌ ਉਨਾਹਠ ਇੰਸਟੈਂਟ ਦਾ ਟੈਲੀਗ੍ਰਾਫ ਸਿਸਟਮ। ਸੋ ਇਹ ਤੁਹਾਨੂੰ ਤਾਂ ਦੱਸਿਆ। ਤੇ ਅਗਸਤ ਅਠਾਰਾਂ ਸੌ ਬਵੰਜਾ ਐਂਡ ਤੇ ਆਪਾਂ ਆ ਰਹੇ ਹਾਂ ਇਸ ਸਾਈਡ ਤੇ ਜਾ ਕੇ ਫਿਰ ਤੁਹਾਨੂੰ ਆਪਾਂ ਦਿਖਾ ਰਹੇ ਹਾਂ। ਤੇ ਬਲੌਗ ਥੋੜਾ ਜਿਹਾ ਛੋਟਾ ਹੀ ਬਣਨਾ, ਪਰ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਠੀਕ ਹੈ ਜੀ। ਤੇ ਇਹ ਬਣਿਆ ਤਾਂ ਜਵਾਕਾਂ ਵਾਸਤੇ ਆ, ਪਰ ਪੂਰੇ ਜਵਾਕ ਆ, ਆਪਾਂ ਵੱਡਾ ਜਵਾਕ ਬੈਠਾ ਇੱਕ ਨਾਲ। ਤੇ ਹੁਣ ਆਪਾਂ ਜਾਂਦੇ ਹਾਂ ਜੀ, ਆਹ ਪੁਲ ਤੇ ਜਾਵਾਂਗੇ ਆਪਾਂ ਇੱਥੋਂ ਐ ਚੜ੍ਹ ਕੇ ਤੇ ਉਧਰ ਨੂੰ ਜਾਵਾਂਗੇ, ਤੁਹਾਨੂੰ ਉੱਥੇ ਜਾ ਕੇ ਦਿਖਾਵਾਂਗੇ। ਹਵਾ ਠੰਡੀ ਬਹੁਤ ਚੱਲ ਰਹੀ ਹੈ। ਓਕੇ ਓਕੇ ਤੇ ਪਾਣੀ ਬਹੁਤ ਉੱਚਾ ਯਾਰ, ਇੱਥੇ ਆ ਕੇ ਨੀਵਾਂ ਹੋ ਜਾਂਦਾ ਹਨਾ ਸੰਦੀਪ। ਆਪਾਂ ਜਾਵਾਂਗੇ ਜੀ ਇੱਥੇ ਤੇ ਆ ਉਰੇ ਇੱਕ ਵਾਰੀ ਆਪਾਂ ਇਹਨੂੰ ਸਾਈਡ ਤੇ ਥੋੜਾ ਜਿਹਾ ਘੁੰਮ ਲਈਏ। ਉਹ ਦੇਖੀ ਜਵਾਕ ਕਿੰਨੇ ਜਾ ਰਹੇ, ਮਾਈ ਗॉड।
ਆਹ ਕੀ ਬਾਤ ਹੈ, ਬੜੇ ਨਜ਼ਾਰੇ ਲੈ ਰਹੇ ਨੇ ਯਾਰ ਹੈ। ਲਓ ਜੀ, ਹੁਣ ਅਸੀਂ ਆਪਾਂ ਚੱਲੇ ਹਾਂ ਉੱਪਰ। ਤਰੀਕਾ ਤਾਂ ਆ ਵੀ ਘੈਂਟ ਆ ਯਾਰ। ਲਓ ਜੀ, ਆ ਗਏ ਅਸੀਂ ਉੱਪਰ ਤੇ ਹੁਣ ਅਸੀਂ ਆਹ ਪੁਲ ਤੇ ਜਾਵਾਂਗੇ। ਹਵਾ ਠੰਡੀ ਹੈ ਯਾਰ, ਕੀ ਬਾਤ ਆ। ਉਹ ਬੰਦਾ ਦੇਖ ਛਤਰੀ ਤੇ ਭੱਜਿਆ ਫਿਰਦਾ। ਅੱਛਾ, ਉਹ ਦੂਰ ਸਾਰੇ ਬਹੁਤ ਲੋਕ ਆਏ ਹੋਏ ਨੇ ਦੇਖੋ। ਵਾਹ, ਕੀ ਬਾਤ ਹੈ ਯਾਰ। ਇਸ ਤੋਂ ਬਾਅਦ ਆਪਾਂ ਇੱਧਰ ਜਾਵਾਂਗੇ, ਇੱਧਰ ਵੀ ਬਹੁਤ ਨੇ। ਕੀ ਬਾਤ। ਤੇ ਆਹ ਸਾਈਡ ਵੀ ਕਮਾਲ ਦੀ ਆ। ਵਾਹ ਯਾਰ, ਕਮਾਲ ਆ। ਨਿੱਕੇ ਨਿੱਕੇ ਬੱਚੇ, ਆਪਾਂ ਨੂੰ ਠੰਡ ਜ਼ਿਆਦਾ ਲੱਗ ਰਹੀ ਹੈਗੀ। ਉਹ ਬੋਟ ਫਿਰਦਾ ਦੇਖ ਤੇ ਮਾਰ ਬਹੁਤ। ਕੀ ਬਾਤ। ਲਓ ਜੀ, ਇੱਕ ਬੰਦਾ ਦਿਖਾਈਏ, ਐ ਨਹੀਂ ਪਤਾ ਤੇ ਆਹ ਫਿਰਦਾ, ਇਹਦਾ ਆਪਣੇ ਵਾਲਾ ਲੱਗਦਾ। ਦੇਖ ਦੇਖ ਦੇਖ, ਆਹ ਦੇਖ ਜਵਾਕ ਕਿਵੇਂ ਫਿਰਦੇ ਨੇ ਹਨਾ, ਲਹਿਰਾਂ ਤੇ ਚੱਲ ਰਹੇ ਨੇ। ਦੇਖ ਸੰਦੀਪ, ਉਹ ਦੇਖ। ਹਾਂ, ਬਹਿ ਗਏ। ਨਜ਼ਾਰੇ ਨੇ ਨਜ਼ਾਰੇ। ਲਓ ਵੀ ਮਿੱਤਰੋ, ਹੁਣ ਤੁਹਾਨੂੰ ਮੈਂ ਦੱਸਦਾ, ਅਸੀਂ ਆ ਗਏ ਸਿਰਫ ਅੱਧ ਦੇ ਵਿੱਚ। ਅੱਧ ਦੇ ਵਿੱਚ ਅਸੀਂ ਆ ਗਏ। ਅੱਧ ਇੱਧਰਲੀ ਸਾਈਡ ਹੈ ਤੇ ਅੱਧ ਇਹ ਆਹ ਸਾਈਡ ਹੈ। ਤੇ ਇਹ ਦੇਖੋ ਬਾਹਰ ਕਿੰਨੀ ਦੂਰ ਤੱਕ ਲਹਿਰਾਂ ਜਾ ਰਹੀਆਂ ਨੇ ਨਾ। ਸੋ ਤੇ ਇਹ ਮੇਰੇ ਪਿੱਛੇ ਦੇਖ ਰਹੇ ਹੋ ਤੁਸੀਂ, ਇਹ ਸਾਈਡ ਹੈਗੀ, ਇਹ ਸਾਰੇ ਵਿੱਚ ਫਿਰਦੇ ਨੇ ਨਿੱਕੇ ਨਿੱਕੇ ਬੱਚੇ। ਤੇ ਸੋ ਇਸ ਕਰਕੇ ਤਾਂ ਤੁਹਾਨੂੰ ਦਿਖਾ ਰਹੇ ਹਾਂ ਵੀ ਯਾਰ ਇੱਥੇ ਆਇਆਂਗੇ ਤਾਂ ਤੁਹਾਡੇ ਨਾਲ ਇਹ ਥੋੜਾ ਜਿਹਾ ਲੁਤਫ ਸਾਂਝਾ ਕਰੀਏ। ਤੇ ਆਹ ਦੇਖੋ ਪੰਛੀ ਕਿਵੇਂ ਫਿਰਦੇ ਨੇ। ਇਹ ਪੰਛੀਆਂ ਨੂੰ ਲੋਕ ਆਉਂਦੇ ਨੇ ਨਾ, ਥੋੜਾ ਥੋੜਾ ਪਾਉਂਦੇ ਨੇ।
ਹਰਿਆਣਾ।
ਕਿਉਂ?
ਆਪਾਂ ਨਹੀਂ ਹੁੰਦਾ।
ਲਓ ਵੀ ਮਿੱਤਰੋ, ਹੁਣ ਆਪਾਂ ਚੱਲੇ ਆ ਇੱਕ ਹੋਰ ਡੈਸਟੀਨੇਸ਼ਨ ਦੇ ਨਾਲ ਹੀ ਥੋੜਾ ਜਿਹਾ ਘੁੰਮਾਂਗੇ ਬੀਚ ਦੇ ਆਲੇ- ਇਹਦੇ ਆਪਣਾ ਸਮੁੰਦਰ ਦੇ ਕੰਢੇ ਦੇ ਆਲੇ ਦੁਆਲੇ। ਤੇ ਇਸ ਸਾਈਡ ਦੋਨੇ ਸਾਈਡਾਂ 'ਚ ਇੱਕ ਸਾਈਡ ਜਾਵਾਂਗੇ। ਇਹ ਪਤਾ ਨਹੀਂ ਕੀ ਲਿਖਿਆ ਹੈ।
ਇਹ ਦੇਖ, ਉੱਥੇ ਵੀ ਇਹੀ ਚੀਜ਼
ਨਾ ਐ ਵੀ ਉੱਥੇ ਜਾ ਕੇ ਗੱਲ ਹੋਰ ਬਣਨੀ ਆ ਥੋੜੀ ਜੀ।
ਚੱਲ ਚੱਲਾਂਗੇ। ਆਏ ਨੇ ਇੱਧਰ ਜਾਇਆ।
ਲਹਿਰਾਂ ਬੜੀਆਂ ਵੱਡੀਆਂ ਵੱਡੀਆਂ, ਉੱਚੀ ਉੱਚੀਆਂ। ਹਾਂ ਵੀ ਦੋਸਤੋ, ਲਓ ਜੀ ਆਪਾਂ ਆ ਗਏ ਹਾਂ ਜੀ ਬੀਚ ਦੇ ਉੱਪਰ। ਤੇ ਮੇਰੀ ਇੱਛਾ ਸੀ ਮੈਂ ਤੁਹਾਨੂੰ, ਮੈਂ ਕਦੇ ਵੀ ਲਾਈਫ ਦੇ ਵਿੱਚ, ਆਪਣੀ ਪੂਰੀ ਲਾਈਫ ਦੇ ਵਿੱਚ ਬਿਨਾਂ ਨਿਉਜੀਲੈਡ ਤੋਂ ਹੋਰ ਮੈਂ ਕਦੇ ਲਵੇ ਨਹੀਂ ਆਇਆ ਸਮੁੰਦਰ ਦੇ ਇੰਨਾ ਨੇੜੇ, ਲਹਿਰ- ਲਹਿਰਾਂ ਦੇ ਨੇੜੇ। ਸੋ ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਵੀ ਆ ਬਿਲਕੁਲ ਨੇੜੇ ਆ ਰਹੇ ਹਾਂ ਤੇ ਦੇਖਦੇ ਹਾਂ ਕਿੱਥੇ ਤੱਕ ਆਉਂਦੀ ਹੈ ਲਹਿਰ। ਆਹ, ਇੱਥੇ ਤੱਕ ਆਊਗਾ ਪਾਣੀ। ਲਓ ਜੀ, ਹੁਣ ਆਪਾਂ ਬਿਲਕੁਲ ਨੇੜੇ ਆ ਗਏ, ਦੇਖ ਰਹੇ ਉਰੇ ਤੱਕ ਆਊ। ਲਓ ਵੀ ਇੱਥੇ ਤੱਕ ਤਾਂ ਆ ਗਈ, ਹੁਣ ਹੋਰ ਨੇੜੇ ਨਹੀਂ ਸ਼ਾਇਦ। ਆ ਲਓ, ਉਰੇ ਤੱਕ ਆ ਗਈ, ਹੋਰ ਨੇੜੇ ਜਾਈਏ। ਚੱਲ ਬਈ, ਦੇਖਦੇ ਹਾਂ ਹੁਣ। ਲਓ ਜੀ, ਜਮਾ ਨੇੜੇ ਆ ਗਈ ਜੀ ਆਪਣੇ ਤੇ ਨਜ਼ਾਰਾ ਆ ਗਿਆ। ਮੇਰੇ ਸਿਰ ਤੋਂ ਵੀ ਉੱਪਰ ਉੱਚੀਆਂ ਲਹਿਰਾਂ ਨੇ ਜਮਾ। ਕਮਾਲ ਦੀ ਗੱਲ ਹੈ ਯਾਰ, ਉੱਥੋਂ ਆ ਕੇ ਇੰਨਾ ਪਾਣੀ ਉੱਪਰ ਆ ਕੇ ਫੇਰ ਆ ਕੇ ਨੀਚੇ ਹੋ ਜਾਂਦਾ ਇੱਥੇ ਆ ਕੇ, ਕਮਾਲ ਦੀ ਗੱਲ ਆ ਬਈ।
ਲਓ ਜੀ, ਆਉਣਾ ਆਊ ਮੇਰੇ ਕੋਲੇ। ਆਏ ਹਾਏ, ਕੀ ਬਾਤ ਹੈ, ਕੀ ਬਾਤ ਹੈ। ਆ ਗਿਆ ਸਮੁੰਦਰ ਆਪਣੇ ਕੋਲੇ। ਏ ਜੱਕ। ਲਓ ਮਿੱਤਰੋ, ਕਿਵੇਂ ਲੱਗਿਆ ਦੱਸਿਓ ਜਰੂਰ, ਠੀਕ ਹੈ ਜੀ। ਤੇ ਹੁਣ ਆਪਾਂ ਚੱਲਾਂਗੇ ਇੱਕ ਹੋਰ ਜਗ੍ਹਾ ਤੇ ਮਾੜਾ ਜਿਹਾ, ਤੇ ਇੱਥੇ ਆਵਾਜ਼ ਮੈਨੂੰ ਤਾਂ ਸੈਂ ਸੈਂ ਦੀ ਜ਼ਿਆਦਾ ਆ ਰਹੀ ਹੈ, ਤੇ ਆਪਾਂ ਉਸ ਤੋਂ ਬਾਅਦ ਫਿਰ ਤੁਹਾਨੂੰ ਦਿਖਾਵਾਂਗੇ। ਤੇ ਠੀਕ ਹੈ, ਬਣੇ ਰਹੋ। ਚਲੋ ਜੀ, ਹਾਂ
ਤਾਂ ਕਿੱਧਰ ਜਾਂਦਾ ਉਹ ਕੁੱਤਾ ਘਰ ਆ ਰਹੀ ਉੱਥੋਂ ਕੁਛ ਬਈ ਉਧਰਲੇ ਪਾਸੇ ਹਜੇ ਆਪਾਂ ਜਾਣਾ।
ਓਕੇ, ਇੱਕ ਵਾਰੀ ਜਾਵਾਂਗੇ ਅਜੇ ਉਧਰ, ਜਿਹੜੀ ਉਹ ਰਹਿੰਦੀ ਹੈ ਆਪਣਾ ਇੱਕ ਤੁਸੀਂ ਕਹਿ ਰਹੇ ਸੀ ਜਿਹਦੇ ਸਮੁੰਦਰ ਦੇ ਵਿੱਚ ਜਾਵਾਂਗੇ ਆਪਾਂ।
ਪੁਲ ਤੇ ਉਹ ਤਾਂ ਆਹੀ ਆ ਵੀ ਪੁਲ ਬਣਿਆ ਹੋਇਆ ਜਿਹੜਾ।
ਨਹੀਂ, ਇੱਕ ਮੱਛੀਆਂ ਜਿਹਦੇ ਨੇ ਆਲੇ ਦੁਆਲੇ ਤੁਸੀਂ।
ਉਹ ਤਾਂ ਦੂਰ ਆ, ਉਹ ਤਾਂ ਕਾਹਨੂੰ ਆ, ਉਹ ਤਾਂ ਵੀਹ ਤਰੀਕ ਨੂੰ ਜਾਣਾ।
ਓਕੇ ਓਕੇ, ਵੀਹ ਤਰੀਕ। ਲਓ ਜੀ, ਆਪਾਂ ਪਹੁੰਚ ਗਏ ਜਮਾ ਐਂਡ ਤੇ, ਤੇ ਹੁਣ ਆਪਾਂ ਤੁਹਾਨੂੰ ਝਾਕਾ ਦਵਾਉਂਦੇ ਹਾਂ ਆਲੇ ਦੁਆਲੇ ਦਾ। ਠੀਕ ਹੈ ਜੀ, ਹੁਣ ਆਪਾਂ ਇਧਰੋਂ ਚੱਲਾਂਗੇ। ਇਹ ਪੰਛੀ ਬੈਠਾ ਹੈ ਜਿਹੜਾ ਊਂ ਛੋਟੇ ਨੇ ਪਹਿਲਾਂ, ਇਹ ਉਹਨਾਂ ਨਾਲੋਂ ਵੱਡਾ ਹੈ ਜਿਹੜਾ ਆਪਾਂ ਪਿੱਛੇ ਦਿਖਾਇਆ ਤੁਹਾਨੂੰ। ਆਹ ਦੇਖੋ, ਇਹਨਾਂ ਨਾਲੋਂ ਇਹ ਐ ਲੱਗਦਾ ਕਿ ਇਹਨਾਂ ਦਾ ਵੱਡਾ ਰਿਸ਼ਤੇਦਾਰ ਹੈ। ਬਾਬੂ ਬਹੂ ਬਾਪ ਮਾਂ ਜੋ ਵੀ ਤੁਹਾਨੂੰ ਲੱਗਦਾ ਹੈ ਨਾ। ਓਕੇ, ਓਕੇ, ਮੱਛੀਆਂ ਫੜ ਰਿਹਾ ਹੈ ਨਾ ਇਹ ਭੋਜਨ।
ਖਾਊਗੀ ਰੋਟੀ ਕਰਕੇ।
ਓਕੇ, ਫਿਸ਼ਿੰਗ ਜੀ। ਆਪਾਂ ਆ ਗਏ ਦੂਸਰੀ ਸਾਈਡ ਤਾਂ ਵੀ ਆਪਾਂ ਤੁਹਾਨੂੰ ਦਿਖਾ ਦਈਏ। ਜਵਾਕ ਜਿਹਾ ਪਿੱਛੇ ਮੁੜ ਗਿਆ ਉਹ ਨਾ, ਮੁੜ ਵੀ ਗਏ ਯਾਰ ਦੀਪਾ, ਮੁੜ ਵੀ ਗਏ ਜਵਾਕ ਜਿਹੇ ਤਾਂ।
ਉਹ ਦੇਖ ਉੱਥੇ ਹੀ ਖੜਾ ਹੋਇਆ।
ਕਿਆ ਬਾਤ। ਜੂੰ ਤਾਂ ਯਾਰ ਆਈਫੋਨ ਦਾ ਵੀ ਬਹੁਤ ਵੱਡਾ
ਇੱਧਰ ਹੋ ਜਾਓ।
ਕੱਲਾ ਹਨਾ। ਹਾਂ ਤੋ ਜੀ, ਇੱਥੇ ਵੀ ਲੋਕ ਲੱਗਦੇ ਨੇ, ਸ਼ਾਇਦ ਆਪਦੀ ਕਿਸਮਤ ਦਾ ਲੋਕ ਜਾਂ ਕਿਵੇਂ ਵੀ ਹਨਾ, ਹਨਾ ਐਂ ਕਹਿ ਸਕਦੇ।
ਨਹੀਂ, ਇਹ ਤਾਂ ਕੋਈ ਹੋਰ ਚੀਜ਼ ਹੈ ਮੇਰੇ।
ਰੀਜ਼ਨ ਤਾਂ ਹੈਗਾ ਹੀ ਹੈ ਕੋਈ, ਹੋਊਗਾ ਕੋਈ ਰੀਜ਼ਨ।
ਲੋਕ ਲੱਗੇ ਹੋਏ ਨੇ ਵਾਹਵਾ ਦੇਰ ਤੋਂ। ਕੁਝ ਨਹੀਂ ਬਚਿਆ ਬੀਬਾ। ਦੇਖ ਲੈ ਯਾਰ, ਜਵਾਕ ਜੇ ਹਨਾ, ਬਾਹਲੇ ਟ੍ਰੇਨਡ ਨੇ ਬਾਈ। ਲਓ ਵੀ ਦੋਸਤੋ, ਅਸੀਂ ਆਏ ਸੀ, ਇਹ ਸਾਈਡ ਬੀਚ ਰਹਿ ਗਈ ਤੇ ਇਹਦੇ ਆਪੋਜ਼ਿਟ ਆਏ ਸੀ। ਸੋ ਉਰੇ ਜਿੱਦਾਂ ਆਹ ਸਾਈਡ ਹੈਗੀ, ਇਹ ਗਰੋਸਰੀ ਸਟੋਰ ਹੈ ਓਪਨ ਕੰਟਨ, ਤੇ ਸਵੇਰੇ ਅੱਠ ਵਜੇ ਤੋਂ ਲੈ ਕੇ ਨੌ ਵਜੇ ਤੱਕ ਖੁੱਲ੍ਹਦਾ ਸੱਤ ਡੇਜ਼। ਸੋ ਇਹ ਸਾਈਡ ਤੇ ਆਏ ਸੀ, ਜਿਵੇਂ ਕਿ ਉਰੇ ਰਿਹਾਇਸ਼ੀ ਏਰੀਏ ਏਰੀਆ ਵੀ ਹੈ ਤੇ ਬਾਕੀ ਸਭ ਸੋਹਣਾ ਹੈ, ਖੂਬਸੂਰਤ ਏਰੀਆ ਹੈ। ਤੇ ਬਸ ਇੱਥੇ ਹੁਣ ਆਪਾਂ ਬਲੌਗ ਦਾ ਕਰਦੇ ਹਾਂ ਐਂਡ। ਹੁਣ ਅਗਲਾ ਬਲੌਗ ਦੇਖਣ ਵਾਸਤੇ ਤੁਸੀਂ ਸਾਨੂੰ ਫੋਲੋ ਕਰਨਾ ਤੁਹਾਡੀ ਮਰਜ਼ੀ ਹੈ, ਨਹੀਂ ਕਮੈਂਟ ਲਾਈਕ ਜ਼ਰੂਰ ਕਰਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ। ਠੀਕ ਹੈ ਜੀ, ਮਿਲਦੇ ਆ ਨੈਕਸਟ ਬਲੌਗ ਦੇ ਵਿੱਚ ਨਵੀਂ ਸਟੋਰੀ, ਨਵੀਂ ਜ਼ਿੰਦਗੀ ਦੇ ਨਵੇਂ ਪਲਾਂ ਨਾਲ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।